ਕਰ ਦੇ ਵਿੱਚ ਮੁੰਡੇ ਦਾ ਵਿਆਹ ਤੇ ਚੱਲ ਰਹੀਆਂ ਵਿਆਹ ਦੀਆਂ ਤਿਆਰੀਆਂ ਮਾਤਾ ਪਿਤਾ ਇੱਕ ਦੂਸਰੇ ਨੂੰ ਅਤੇ ਬੱਚਿਆਂ ਨੂੰ ਇਹੀ ਪੁੱਛਦੇ ਫਿਰਦੇ ਸੀ ਕਿ ਕੋਈ ਕਮੀ ਪੇਸ਼ੀ ਰਹਿ ਨਾ ਜਾਵੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਅਤੇ ਇਸ ਦੇ ਲਈ ਜਿਹੜਾ ਸਮਾਨ ਕੱਪੜੇ ਹੋਰ ਸਮਾਨ ਲੈਣਾ ਉਸ ਦੇ ਬਾਰੇ ਗੱਲਾਂ ਬਾਤਾਂ ਕਰਦੇ ਵਿੱਚ ਪਟਿਆਲਾ ਦੇ ਵਿੱਚ ਐਨ ਉਸੇ ਮੌਕੇ ਤੇ ਪਤਾ ਲੱਗਦਾ ਹੈ ਕਿ ਨਹਿਰ ਦੇ ਕੰਡੇ ਤੇ ਉਸ ਮੁੰਡੇ ਦੀ ਭੈਣ ਖੜੀ ਸੀ ਅਤੇ ਬਾਅਦ ਦੇ ਵਿੱਚ ਪਿਛੋਂ ਭਰਾ ਵੀ ਆ ਗਿਆ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਦੋਵੇਂ ਜਾਣੇ ਨਹਿਰ ਦੇ ਵਿੱਚ ਦੇਖੇ ਗਿਆ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕੀ ਕੁੜੀ ਦੀ ਮ੍ਰਿਤਕ ਦੀ ਪਰਾਮਤ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੋਈ ਝਗੜਾ ਨਹੀਂ ਹੋਇਆ ਲੜਕੀ ਨੇ ਇਸ ਤਰ੍ਹਾਂ ਦੇ ਨਾਲ ਕਿਉਂ ਕੀਤਾ ਜਾਂ ਫਿਰ ਮੀਂਹ ਦੇ ਕਾਰਨ ਉਸ ਦਾ ਪੈਰ ਫਿਸਲਿਆ ਇਸ ਨੂੰ ਲੈ ਕੇ ਜਾਂਚ ਪੜਤਾਲ ਹੋਣੀ ਹੈ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਵਿਚਾਲੇ ਏਡਾ ਵੱਡਾ ਦੁੱਖ ਜਦੋਂ ਪਰਿਵਾਰ ਤੇ ਆਣ ਪਿਆ ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਭੈਣ ਨੂੰ ਬਚਾਉਣ ਦੀ ਖਾਤਰ ਹੀ ਭੈਣ ਵੀ ਡੁੱਬ ਗਿਆ ਪਰ ਹੁਣ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਲੱਗ پا ਰਿਹਾ ਮੁੰਡੇ ਦਾ ਵਿਆਹ ਚੱਲ ਰਿਹਾ ਸੀ ਘਰ ਦੇ ਵਿੱਚ ਉਸਦੀਆਂ ਤਿਆਰੀਆਂ ਹੀ ਹੋ ਰਹੀਆਂ ਸਨ ਤੇ ਇੱਧਰ ਦੋਹਾਂ ਭੈਣ ਭਰਾਵਾਂ ਦੇ ਨਾਲ ਇਹ ਦਰਦਨਾਕ ਹਾਦਸਾ ਹੋਇਆ ਦੱਸਦੀ ਕਿ ਇੱਕ ਤਸਵੀਰ ਸਾਹਮਣੇ ਆ ਰਹੀ ਹੈ ਜੋ ਕਿ ਰਖੜੀ ਦੀ ਹੈ ਰਖੜੀ ਇਸੇ ਹਫ਼ਤੇ ਦੇ ਵਿੱਚ ਕੁਝ ਦਿਨ ਪਹਿਲਾਂ ਮਨਾਈ ਗਈ ਹੈ ਇਹ ਭੈਣ ਭਰਾ ਇਕੱਠੇ ਬੈਠੇ ਤਸਵੀਰ ਦੇ ਵਿੱਚ ਖੁਸ਼ ਨਜ਼ਰ ਆ ਰਹੇ ਨੇ ਘਰ ਦੇ ਵਿੱਚ ਵਿਆਹ ਦਾ ਮਾਹੌਲ ਸੀ ਪਰ ਇਹਨਾਂ ਇਸ ਮੌਕੇ ਤੇ ਹੀ ਕੁੜੀ ਦੇ ਨਾਲ ਇੰਜ ਕਿਉਂ ਹੋਇਆ ਇਸ ਨੂੰ ਲੈ ਕੇ ਜਾਂਚ ਦੇ ਵਿੱਚ ਹੀ ਕੁਝ ਸਾਹਮਣੇ ਆ ਪਾਵੇਗਾ ਕਿਉਂਕਿ ਪਰਿਵਾਰਿਕ ਮੈਂਬਰ ਇਹੀ ਆਖ ਰਹੇ ਨੇ ਕਿ ਕੁੜੀ ਇੱਥੇ ਹੀ ਕੰਮ ਕਰਦੀ ਸੀ ਅਤੇ ਭਰਾ ਉਸ ਨੂੰ ਰੋਟੀ ਦੇਣ ਆਇਆ ਸੀ ਅਤੇ ਉਸ ਤੋਂ ਬਾਅਦ ਇਹ ਮਾੜੀ ਖਬਰ ਉਹਨਾਂ ਦੇ ਕੰਨਾਂ ਤੇ ਵਿੱਚ ਪਈ ਤਾਂ ਉਹ ਵੀ ਇੱਥੇ ਪਹੁੰਚ ਗਏ ਸਨ ਪਸਿਆਣਾ ਨਹਿਰ ਜੋ ਕਿ ਪਟਿਆਲਾ ਦੇ ਨੇੜੇ ਪੈਂਦੀ ਹੈ ਉੱਥੇ ਪਰਿਵਾਰਿਕ ਮੈਂਬਰ ਪਹੁੰਚੇ ਸੀ ਗੋਤਾਖੋਰਾਂ ਦੀ ਟੀਮ ਵੀ ਉੱਥੇ ਮੌਜੂਦ ਸੀ ਜਨਾਨੇ ਗੱਲਬਾਤ ਤੇ ਰਾਹੀ ਹੋਰ ਕੀ ਕੁਝ ਦੱਸਿਆ ਉਹ ਜਾਣ ਲੈਣੇ ਆ ਕਿਉਂਕਿ ਉਹ ਖੁਦ ਹੀ ਇਹ ਆਖ ਰਹੇ ਨੇ ਕਿ ਉਸ ਸਮੇਂ ਮੀਂਹ ਪੈ ਰਿਹਾ ਸੀ ਬਰਸਾਤ ਹੋ ਰਹੀ ਸੀ ਜਿਸ ਤੇ ਚਲਦੇ ਹੋਏ ਹੋ ਸਕਦਾ ਹੈ ਕੁੜੀ ਦਾ ਪੈਰ ਫਿਸਲ ਗਿਆ ਹੋਵੇ। ਨਾਮ ਤੇਜਾ ਸਿੰਘ ਦਾ ਜੀ ਵੀਰ ਜੀ ਕੀ ਗੱਲ ਹੋਈ ਹੈ ਜਿਹੜੀ ਬੇਟੀ ਕੋਈ ਗੱਲਬਾਤ ਨਹੀਂ ਹੋ ਜੀ ਕੋਈ ਮੈਨੂੰ ਪਤਾ ਨਹੀਂ ਗੱਲਬਾਤ ਵਾਰੀ ਠੀਕ ਹੈ ਨਾ ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦੇ ਨੂੰ ਹਾਂ ਕੰਮ ਕਰਦੇ ਨੂੰ ਛੱਡ ਕੇ ਆਏ ਆ ਘਰਾਂ ਬੇ ਬੇਟਾ ਮੇਰੀ ਰੋਟੀ ਦੇ ਕੇ ਆਇਆ ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਹਾ ਕਹਿੰਦਾ ਮੈਂ ਕੰਮ ਜਾ ਕੇ ਆ ਇੱਧਰ ਠੀਕ ਹੈ ਜੀ ਹਾਂ ਕੋਈ ਦੱਸਿਆ ਨਹੀਂ ਕੁਛ ਮੈਂ ਕਿੱਥੇ ਨਹਿਰ ਤੇ ਜਾ ਰਹਾ ਕਿਤੇ ਕੁਛ ਨਹੀਂ ਦੱਸਿਆ ਉਹਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਬੇਟੀ ਨੇ ਇੱਧਰ ਆ ਕੇ ਚੱਲ ਗਈ ਉਹ ਮੇਰੇ ਕੋਲੋਂ ਪਤੀ ਜੀ ਦਾ ਫੋਨ ਆਇਆ ਤੇ ਹਾਂ ਜੀ ਤੇ ਬੇਟੀ ਵਿਆਹੀ ਵੀ ਸੀ ਜੀ ਬੇਟੀ ਪਹਿਲਾਂ ਵਿਆਹੀ ਹੁੰਦੀ ਹਾਂ ਉਹ ਤਲਾਕ ਹੋਇਆ ਤਾਂ ਉਹਦਾ ਕੁਝ ਠੀਕ ਹੈ ਜੀ ਇਹਦਾ ਬਿੱਚੇ ਹੋਏ ਉਹ ਕਿੱਦਾਂ ਮਤਲਬ ਉਹ ਬੇਟਾ ਪਛਾਣ ਵਾਸਤੇ ਗਿਆ ਤਾ ਉਹ ਉਹਦੀ ਜੈਡ ਬਾਡੀ ਮਿਲੀ ਨਹੀਂ ਹੈ ਨਹੀਂ ਉਹਦੀ ਮਿਲੀ ਨਹੀਂ ਡੈਡ ਬਾਡੀ ਹਾਂ ਜੀ ਤੇ ਪਾ ਚੱਲ ਜਾਰੀ ਪਾ ਚੱਲ ਚੱਲ ਰਹੀ ਹੈ ਤੇ ਪੁਲਿਸ ਨੇ ਇਨਫੋਰਮ ਕੀਤਾ ਹਾਂ ਉਹ ਕਰਿਆ ਹੋਇਆ ਹਾਂ ਜੀ ਪੁਲਿਸ ਨੂੰ ਮੇਰਾ ਸ਼ੰਕਰ ਭਰਦਵਾ ਜੀ ਗੋਤਾਖਰੋ ਟੀਮ ਦਾ ਪ੍ਰਧਾਨ ਹੈ ਇਹ ਮਾਮਲਾ ਕੀ ਹੈ ਜੀ ਜਿਹੜਾ ਅੱਜ ਇੱਕ ਲੜਕੀ ਜੋ ਨਾਬਾ ਰੋਡ ਪਾਖੜਾ ਨਹਿਰ ਚ ਪਹੁੰਚੀ ਸੀਗੀ ਸੋ ਉਸ ਨੂੰ ਉੱਥੇ ਖੜੀ ਸੀ ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ ਪਰਿਵਾਰ ਵੀ ਆ ਗਿਆ ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਪਾਖੜਾ ਨਹਿਰ ਚ ਅਚਾਨਕ ਆਇਆ ਪੈਰ ਫਿਸਲਿਆ ਕੀ ਹੋ ਗਿਆ ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ ਪਰ ਪਾਣੀ ਦੇ ਤੇਜ਼ ਵਹੋਂ ਕਰਕੇ ਬ੍ਰਦਰ ਵੀ ਜਿਹੜਾ ਕਿਉਂਕਿ ਚਾਲ ਦੇ ਪਿੱਛੇ ਸੀਗਾ ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ ਪਰ ਦੋਨੋਂ ਜਣੇ ਪਖੜਾ ਨਹਿਰ 'ਚ ਤੇਜ਼ ਪਾਣੀ ਕਾ ਬਹਿ ਗਏ ਪਰ ਜਿਹੜੀ ਲੜਕੀ ਆ ਉਹਦੀ ਡੱਡ ਬੋਡੀ ਪਸਿਆਣਾ ਪਖੜਾ ਨਹਿਰ ਤੋਂ ਬ੍ਰਾਹਮਤ ਹੋ ਗਈ ਆ ਕੁਝ ਪਰਿਵਾਰ ਕੁਝ ਨਹੀਂ ਅਸਰੇ ਪਰਿਵਾਰ ਸਦਮੇ 'ਚ ਕਿਉਂਕਿ ਆ ਅਚਾਨਕ ਕਿੱਡਾ ਵੱਡਾ ਹਾਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸੋਝ ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ ਕੀ ਗੱਲ ਹੋਈ ਆ ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ ਲੜਕੀ ਕੋਤੇ ਪੜਦੀ ਆ ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ ਤੇ ਇੱਥੇ ਪੜਦੀ ਸੀ ਕੁਝ ਪਤਾ ਲੱਗਿਆ ਕਿੱਥੇ ਪੜ ਨਹੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਥਾਣਾ ਸਿਵਲ ਲੈਨ ਪੰਦਾ ਕੰਟਰੋਲ ਰੂਮ ਤੇ ਮੈਸੇਜ ਕਰਾਤਾ ਸੀ ਆਈਡੀ ਨੂੰ ਦੇਤਾ ਤੇ ਉੱਚ ਅਧਿਕਾਰੀਆਂ ਨੂੰ ਵੀ ਦੀ ਜਾਣਕਾਰੀ ਦੇ ਦਿੱਤੀ ਜਿੱਦਾਂ ਤੁਸੀਂ ਕਹਿ ਰਹੇ ਹੋ ਸੰਕਰਜੀ ਕੀ ਕੁੜੀ ਪਹਿਲਾਂ ਮਾਪਾ ਪਾਕੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ ਨਹੀਂ ਅਚਾਨਕ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਹੈ ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀ ਕਿ ਕੋਈ بارش ਦਾ ਟਾਈਮ ਸੀ بارش ਵੀ ਪੈ ਰਹੀ ਸੀ ਹੋ ਸਕਦਾ ਪੈਰ ਵੀ ਉਹਦਾ ਫਿਸਲ ਸਕਦਾ ਇਹ ਕੋਈ ਵੱਡੀ ਗੱਲ ਨਹੀਂ ਹੈ ਯਾ ਮੈਰਿਡ ਕੁਝ ਪਰਿਵਾਰਕ ਮੈਂ ਲੜਕੀ ਮੈਰਿਡ ਸੀਗੀ ਪਰ ਡਿਵੋਰਸ ਕੇਸ ਹੋ ਗਿਆ ਸੀ ਫਾਈਨਲ ਹੋ ਗਿਆ ਸੀ ਇਹਨਾਂ ਦਾ ਤੇ ਹੁਣ ਡੈਡ ਬੋਡੀ ਡੈਡ ਬੋਡੀ ਰਜਿੰਦਰਾ ਸਿਵਲ ਹਸਪੀਟਲ ਪਹੁੰਚ ਆ ਜਾਏਗਾ ਪੁਲਸ ਆਪ ਪਹੁੰਚ ਰਹੀ ਹੈ